ਜਲੰਧਰ ਦੇ ਦੁਕਾਨਦਾਰਾਂ ਲਈ ਸਖਤ ਹੁਕਮ ਜਾਰੀ ਹੋਏ ਨੇ। ਦਰਅਸਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਇੱਕ ਵਾਰ ਫਿਰ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਐਕਟਿਵ ਹੋਏ ਨੇ। ਉਹਨਾਂ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਕਿ ਟ੍ਰੈਫਿਕ ਪ੍ਰਬੰਧ ਇੱਕ ਵਾਰ ਫਿਰ ਵਿਗੜ ਗਏ ਨੇ, ਕਿਉਂਕਿ ਦੁਕਾਨਦਾਰਾਂ ਵੱਲੋਂ ਫੁੱਟਪਾਥ ਤੇ ਸਮਾਨ ਰੱਖਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਬੋਰਡ ਲਗਾ ਕੇ ਰਾਹ ਵੀ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਰੇਹੜੀਆਂ ਸੜਕਾਂ ਤੇ ਆ ਗਈਆਂ ਨੇ ਤੇ ਖੋਖੇ ਦੁਬਾਰਾ ਲੱਗ ਗਏ ਨੇ। ਅਜਿਹੇ ਵਿੱਚ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਦੁਕਾਨਾਂ ਦੇ ਬਾਹਰ ਫੁੱਟਪਾਥ ਤੇ ਸਮਾਨ ਰੱਖਣ, ਸੜਕਾਂ ਤੇ ਰੇਹੜੀਆਂ ਲਗਾਉਣ, ਸਾਈਨ ਬੋਰਡ ਲਗਾਉਣ ਅਤੇ ਗਲਤ ਪਾਰਕਿੰਗ ਤੇ ਪਾਬੰਦੀ ਲਗਾਈ ਜਾਂਦੀ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਦੁਕਾਨਦਾਰ ਨੇ ਇਹ ਹੁਕਮ ਨਾ ਮੰਨਿਆ ਤਾਂ ਉਸ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ। ਜਲੰਧਰ ਦੇ ਦੁਕਾਨਦਾਰਾਂ ਲਈ ਸਖਤ ਹੁਕਮ ਜਾਰੀ ਹੋਏ ਨੇ। ਦਰਅਸਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਇੱਕ ਵਾਰ ਫਿਰ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਐਕਟਿਵ ਹੋਏ ਨੇ। ਉਹਨਾਂ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਕਿ ਟ੍ਰੈਫਿਕ ਪ੍ਰਬੰਧ ਇੱਕ ਵਾਰ ਫਿਰ ਵਿਗੜ ਗਏ ਨੇ, ਕਿਉਂਕਿ ਦੁਕਾਨਦਾਰਾਂ ਵੱਲੋਂ ਫੁੱਟਪਾਥ ਤੇ ਸਮਾਨ ਰੱਖਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਬੋਰਡ ਲਗਾ ਕੇ ਰਾਹ ਵੀ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਰੇਹੜੀਆਂ ਸੜਕਾਂ ਤੇ ਆ ਗਈਆਂ ਨੇ ਤੇ ਖੋਖੇ ਦੁਬਾਰਾ ਲੱਗ ਗਏ ਨੇ। ਅਜਿਹੇ ਵਿੱਚ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਦੁਕਾਨਾਂ ਦੇ ਬਾਹਰ ਫੁੱਟਪਾਥ ਤੇ ਸਮਾਨ ਰੱਖਣ, ਸੜਕਾਂ ਤੇ ਰੇਹੜੀਆਂ ਲਗਾਉਣ, ਸਾਈਨ ਬੋਰਡ ਲਗਾਉਣ ਅਤੇ ਗਲਤ ਪਾਰਕਿੰਗ ਤੇ ਪਾਬੰਦੀ ਲਗਾਈ ਜਾਂਦੀ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਦੁਕਾਨਦਾਰ ਨੇ ਇਹ ਹੁਕਮ ਨਾ ਮੰਨਿਆ ਤਾਂ ਉਸ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇਗਾ।